ਇੱਕ ਸਾਲ ਹੋ ਚੁੱਕਿਆ, ਇੱਕ ਪਾਸੇ ਸੰਗਤ ਬੈਠੀ ਹੈ, ਮੰਗ ਕਰ ਰਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ, ਪਰ ਦੂਜੇ ਪਾਸੇ ਤੋਂ ਕੋਈ ਕਿਸੇ ਤਰ੍ਹਾਂ ਦਾ ਰਿਸਪੌਂਸ ਨਹੀਂ ਆ ਰਿਹਾ।
ਵੇਖ ਚਮਕੌਰ ਸਿਆਂ ਸਾਡੇ ਲਈ ਇਹ ਕੀ ਆਜ਼ਾਦੀ ਆ, ਅਸੀਂ ਹੱਕਾਂ ਦੀ ਗੱਲ ਕਰੀਏ ਤਾਂ ਕਹਿੰਦੇ ਅੱਤਵਾਦੀ ਆ। ਆਜ਼ਾਦ ਖਿੱਤਿਆਂ ਦੀ ਗੱਲ ਸਾਡੇ ਪੈਂਦੀ ਨਹੀਂ ਪੱਲੇ, ਇੰਨਾ ਗਦਰ ਮਚਾ ਕੇ ਮਿਲੇ ਪਰੌਲ ਪਖੰਡੀਆਂ ਨੂੰ, ਪਰ ਸਾਡੇ ਯੋਧੇ ਜੇਲ੍ਹਾਂ ਦੇ ਵਿੱਚ ਉਮਰ ਟਪਾ ਚੱਲੇ। ਇਹ ਬਦਕਿਸਮਤੀ ਸਾਡੀ ਕੌਮ ਦੀ ਆ ਜੋ ਅਸੀਂ ਆਪੋ ਆਪਣੇ ਵੱਖੋ ਵੱਖਰੇ ਰਾਹ ਬਣਾ ਕੇ ਬਹਿ ਗਏ। ਜੇ ਇਕਜੁੱਟ ਹੋ ਕੇ ਏਕੇ 'ਚ ਬਰਕਤ ਆ, ਕੋਈ ਵੀ ਐਸਾ ਮੋਰਚਾ ਨਹੀਂ ਜੋ ਖਾਲਸਾ ਪੰਥ ਫਤਿਹ ਨਹੀਂ ਕਰ ਸਕਦਾ।
ਪਰ ਸਰਕਾਰ ਤਾਂ ਕਹਿੰਦੀ ਆ ਵੀ ਜਿਨ੍ਹਾਂ ਨੂੰ ਅਫਸੋਸ ਨਹੀਂ ਆਪਣੇ ਕੀਤੇ ਦਾ, ਜਿਹੜੇ ਮਾਫੀ ਨਹੀਂ ਮੰਗਦੇ, ਉਹਨਾਂ ਨੂੰ ਅਸੀਂ ਭਾਈ ਕਾਹਤੋਂ ਛੱਡੀਏ?
ਆਖਦਾ ਏ ਨੇਤਾ ਸਿੰਘ ਮਾਫੀ ਮੰਗ ਲੈ, ਕਰ ਦੂੰ ਰਿਹਾ ਕਹਿੰਦਾ ਬੰਦੀ ਸਿੰਘਾਂ ਨੂੰ।
ਪੜ੍ਹਿਆ ਨੀ ਸ਼ਾਇਦ ਇਤਿਹਾਸ ਨੇਤਾ ਨੇ, ਜਾਣਦਾ ਨੀ ਚੰਗੀ ਤਰ੍ਹਾਂ ਜੰਗੀ ਸਿੰਘਾਂ ਨੂੰ।
ਹੋ ਈਨ ਨਾ ਕਬੂਲੂ, ਹੋ ਈਨ ਨਾ ਕਬੂਲੀ ਨਾ ਕਬੂਲੂ ਖਾਲਸਾ, ਤਵਾਰੀਖ ਜਾਣੇ ਕਾਬਲ ਕੰਧਾਰ ਦੀ। ਉਹ ਜੇਲ੍ਹ ਵਿੱਚੋਂ ਆਈ ਚਿੱਠੀ
ਜਥੇਦਾਰ ਦੀ, ਨੀਂਦ ਸਰਕਾਰ ਦੀ।
ਉਹ ਪੜ੍ਹ ਕੇ ਉੱਡੀ ਐ
ਉਹਨੂੰ ਕਹਿੰਦੇ ਵੀ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਇੱਕ ਨਿਹੰਗ ਸਿੰਘ ਤਾਂ ਕਿਹਾ ਵੀ ਅਸੀਂ ਲੰਗਰ ਵੀ ਲਾਣਾ ਅਯੋਧਿਆ ਦੇ ਵਿੱਚ ਜਾ ਕੇ, ਅਸੀਂ ਭਾਈਚਾਰੇ 'ਚ ਰਹਿਣਾ। ਤੁਸੀਂ ਫਿਰ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ ਜਦੋਂ ਭੇਖ ਤਾਂ ਉਹ ਵੀ ਉਦਾਂ ਦਾ ਹੀ ਆ, ਭੇਖ ਤੁਹਾਡਾ ਵੀ ਉਹੀ ਆ?
ਜਦੋਂ ਕਿਹਾ ਜਾਂਦਾ ਸੀ ਵੀ ਸਿੰਘਾਂ ਨੇ ਆਹ ਕਰਤਾ, ਅਸਲ 'ਚ ਉਹ ਸਰਕਾਰੀ ਟੌਰ ਸੀਗੇ ਜਿਹੜੇ ਸਿੱਖ ਕੌਮ ਦੇ ਸਿੱਖ ਪੰਥ ਦੇ ਵਿੱਚ ਵੜੇ ਹੋਏ ਸੀਗੇ, ਤੇ ਅੱਜ ਵੀ ਉਹ ਸੂਹਾ ਲੈਣ ਵਾਸਤੇ ਸਾਡੇ ਮੋਰਚੇ 'ਚ ਪਹੁੰਚਦੇ ਆ, ਸਾਡੇ ਮੋਰਚੇ ਦਾ ਨੁਕਸਾਨ ਕਰਨ ਵਾਸਤੇ। ਹੁਣ ਤੱਕ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਹੁਣ ਤੱਕ ਸਾਡੇ bandi singh ਰਿਹਾ ਨਹੀਂ ਹੋਏ, ਹੁਣ ਤੱਕ ਸਾਨੂੰ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ, ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ।
ਮੰਨ ਲੈ ਗੱਲ, ਮੰਨਣੀ ਪੈਣੀ ਹੈ, ਤੇਰਾ ਮੰਨਣੀ ਪੈਣੀ ਦਾ ਭੁੱਲ ਜੇ ਵਰਕਾ ਪਾੜਦੇ ਆਪਦੇ ਸੁਭਾਅ ਦਾ, ਤਾਂ ਹੁਣ ਵਰਕਾ ਦਾ ਸਿੰਘਾਂ ਦਾ ਹੀ ਚੱਲੂ। ਇਹ ਕਹਿੰਦੀ ਆ ਕੋਈ ਗੱਲ ਨਹੀਂ, ਹਵਾਰੇ ਇੱਥੇ ਹੋਰ ਬੜੇ ਆ। ਉਹ ਈਦ ਨਹੀਂ ਮੰਨਦਾ, ਈਦ ਤਾਂ ਸਾਹਿਬਜ਼ਾਦਿਆਂ ਨੇ ਨਹੀਂ ਮੰਨੀ। ਵਿਆਹ ਵੀ ਕਰਦੀਆਂ ਸੀ ਸਰਕਾਰਾਂ ਮੌਕੇ ਦੀਆਂ, ਉਹ ਸਾਰਾ ਕੁਝ ਕਰਦੀਆਂ ਸੀ, ਉਹ ਕਿਵੇਂ ਮੰਨ ਜੇ? ਮੰਨੇ ਮਿੱਤਸਾ ਗਲਤੀ ਵੀ ਮੇਥੋਂ ਗਲਤੀ ਹੋ ਗਈ, ਮੈਂ ਸਜ਼ਾ ਵੱਧ ਕਟਾ ਰਿਹਾ। ਉਜਾੜ ਦੇ ਉਹ ਪੰਜਾਬ ਨੂੰ ਥੋੜਾ ਜਿਹਾ ਰਹਿ ਗਿਆ ਇੰਨਾ ਕੁ, ਇਹਨਾਂ ਨੇ ਜ਼ਿਲ੍ਹਿਆਂ 'ਚ ਵੰਡ ਵੰਡ ਕੇ ਇਹਨਾਂ ਨੇ ਇੰਨਾ ਕੁ ਕਰਤਾ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇੱਕ ਮਾਰਚ ਕੱਢਿਆ ਜਾ ਰਿਹਾ ਚੰਡੀਗੜ੍ਹ ਤੱਕ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਸੋ ਜਿੱਥੇ ਵੱਖ-ਵੱਖ ਖੇਤਰਾਂ ਤੋਂ ਸੰਗਤਾਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇਸ ਥਾਂ ਦੇ ਉੱਤੇ ਪਹੁੰਚੀਆਂ ਇਸ ਮਾਰਚ ਦੇ ਵਿੱਚ ਸ਼ਾਮਲ ਹੋਣ ਦੇ ਲਈ। ਸਾਡੇ ਨਾਲ ਢਾਡੀ ਜਥਾ, ਪੰਥ ਦਾ ਮਹਾਨ ਜਥਾ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਲਾਂਡਰਾਂ ਵਾਲੇ ਢਾਡੀ ਜਥੇ ਦੀ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਅੱਜ ਇੱਕ ਵੱਡਾ ਮਾਰਚ ਕੱਢਿਆ ਜਾ ਰਿਹਾ ਹੈ, ਮੋਰਚਾ ਲੱਗੇ ਨੂੰ ਇੱਕ ਸਾਲ ਹੋ ਚੁੱਕਿਆ, ਇੱਕ ਪਾਸੇ ਸੰਗਤ ਬੈਠੀ ਹੈ, ਮੰਗ ਕਰ ਰਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ, ਪਰ ਦੂਜੇ ਪਾਸੇ ਤੋਂ ਕੋਈ ਕਿਸੇ ਤਰ੍ਹਾਂ ਦਾ ਰਿਸਪੌਂਸ ਨਹੀਂ ਆ ਰਿਹਾ।
ਹਾਂਜੀ, ਨਹੀਂ ਚਲੋ ਜਿੱਦਾਂ ਅੱਜ ਪੰਥ ਇਕੱਠਾ ਹੋ ਕੇ ਅੱਜ ਇੱਥੋਂ ਮਾਰਚ ਕੱਢਣ ਲੱਗੇ ਆ, ਐਦਾਂ ਲੋੜ ਆ ਸਾਨੂੰ ਇਕਜੁੱਟ ਹੋਣ ਦੀ। ਜੇ ਇਕਜੁੱਟ ਹੋ ਕੇ ਤੁਰਾਂਗੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇਗੀ। ਇੱਕ ਸ਼ਾਇਰ ਕਹਿੰਦਾ, ਵੇਖ ਚਮਕੌਰ ਸਿਆਂ ਸਾਡੇ ਲਈ ਇਹ ਕੀ ਆਜ਼ਾਦੀ ਆ, ਅਸੀਂ ਹੱਕਾਂ ਦੀ ਗੱਲ ਕਰੀਏ ਤਾਂ ਕਹਿੰਦੇ ਅੱਤਵਾਦੀ ਆ, ਆਜ਼ਾਦ ਖਿੱਤਿਆਂ ਦੀ ਗੱਲ ਸਾਡੇ ਪੈਂਦੀ ਨਹੀਂ ਪੱਲੇ, ਇੰਨਾ ਗਦਰ ਮਚਾ ਕੇ ਮਿਲੇ ਪਰੌਲ ਪਖੰਡੀਆਂ ਨੂੰ, ਪਰ ਸਾਡੇ ਯੋਧੇ ਜੇਲ੍ਹਾਂ ਦੇ ਵਿੱਚ ਉਮਰ ਟਪਾ ਚੱਲੇ। ਦੇਖੋ ਜਿਹੜੇ ਜਿਨ੍ਹਾਂ ਨੇ ਇੱਥੇ ਰੇਪ ਵੀ ਕੀਤੇ ਆ, ਉਹ ਤੇ ਪਰੋਲਾਂ ਦੇ ਉੱਤੇ ਬਾਹਰ ਆ ਰਹੇ ਆ, ਪਰ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਉਹ ਅੱਜ ਵੀ ਜੇਲ੍ਹਾਂ 'ਚ ਬੰਦ ਨੇ। ਇਹ ਬਦਕਿਸਮਤੀ ਸਾਡੀ ਕੌਮ ਦੀ ਆ ਜੋ ਅਸੀਂ ਆਪੋ ਆਪਣੇ ਵੱਖੋ ਵੱਖਰੇ ਰਾਹ ਬਣਾ ਕੇ ਬਹਿ ਗਏ। ਜੇ ਇਕਜੁੱਟ ਹੋ ਕੇ ਏਕੇ 'ਚ ਬਰਕਤ ਆ, ਕੋਈ ਵੀ ਐਸਾ ਮੋਰਚਾ ਨਹੀਂ ਜੋ ਖਾਲਸਾ ਪੰਥ ਫਤਿਹ ਨਹੀਂ ਕਰ ਸਕਦਾ। ਬਸ ਅਫਸੋਸ ਇੱਥੇ ਆ ਵੀ ਸਾਡੇ 'ਚ ਫੁੱਟ ਪਈ ਹੋਈ ਆ, ਅਸੀਂ ਇਕੱਠੇ ਹੋ ਕੇ ਤੁਰਦੇ ਨਹੀਂ। ਇਕੱਠੇ ਹੋ ਕੇ ਤੁਰਾਂਗੇ, ਕੋਈ ਐਸਾ ਮੋਰਚਾ ਨਹੀਂ ਜੋ ਫਤਿਹ ਨਹੀਂ ਹੋਵੇਗਾ।
ਇਕੱਠੇ ਹੋ ਕੇ ਤੁਸੀਂ ਕਿਹਾ ਵੀ ਅਸੀਂ ਤੁਰਦੇ ਨਹੀਂ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤਾਂ ਬੰਦੀ ਸਿੰਘਾਂ ਦੇ ਲਈ ਬਹੁਤ ਮਾਰਚ ਕੱਢੇ ਆ, ਬੜੇ ਸਾਈਨ ਕਰਵਾਏ ਗਏ ਆ,
ਨਹੀਂ, ਜਿੰਨੀਆਂ ਵੀ ਸੰਸਥਾਵਾਂ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਹੋਰ ਜਥੇਬੰਦੀਆਂ ਨੇ, ਸਾਰਿਆਂ ਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣਾ ਪੈਣਾ। ਜਦੋਂ ਆਪੋ ਆਪਣੇ ਰੋਸੇ ਗਿਲੇ ਛੱਡ ਕੇ ਸਾਰੇ ਇਕੱਠੇ ਹੋ ਕੇ ਤੁਰਾਂਗੇ, ਫਿਰ ਇਹ ਮੋਰਚੇ ਫਤਿਹ ਹੋਣੇ ਆ ਜੀ।
ਪਰ ਸਰਕਾਰ ਤਾਂ ਕਹਿੰਦੀ ਆ ਵੀ ਜਿਨ੍ਹਾਂ ਨੂੰ ਅਫਸੋਸ ਨਹੀਂ ਆਪਣੇ ਕੀਤੇ ਦਾ, ਜਿਹੜੇ ਮਾਫੀ ਨਹੀਂ ਮੰਗਦੇ, ਉਹਨਾਂ ਨੂੰ ਅਸੀਂ ਭਾਈ ਕਾਹਤੋਂ ਛੱਡੀਏ?
ਇਹਦੇ ਬਾਰੇ ਅਸੀਂ ਅੱਜ ਚਾਰ ਬੋਲ ਲਿਖੇ ਆ। ਜੇਲ੍ਹ ਵਿੱਚੋਂ ਆਈ ਚਿੱਠੀ ਜਥੇਦਾਰ ਦੀ, ਪੜ੍ਹ ਕੇ ਉਡੀ ਹੈ ਨੀਂਦ ਸਰਕਾਰ ਦੀ। ਉਹਦੇ ਵਿੱਚ ਆ ਨੇਤਾ ਵਾਲੀ ਗੱਲ ਵੀ ਲਿਖੀ ਆ। ਆ ਮੇਰੇ ਨਾਲ ਦੇ ਸਾਥੀ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗੇ ਆ ਜੀ।
ਇਹ ਤੁਹਾਨੂੰ ਮੈਂ ਦੱਸੂ, ਮਾਫੀ ਬਾਰੇ ਮੈਂ ਦੱਸੂ ਵੀ ਗਲਤੀ ਕਿਉਂ ਨਹੀਂ ਮੰਨਦਾ ਉਹ।
ਗਾਇਓ ਜੀ,
ਹਾਂਜੀ ਸਿੰਘ ਸਾਹਿਬ।
ਸੁਣਾਓ ਉਹ
ਹਾਂਜੀ,
ਗਲਤੀ ਸਰਕਾਰ ਮੰਨੇ।
ਨੇਤਾ ਵਾਲੀ ਗੱਲ। ਨੇ
ਤੁਸੀਂ ਬੋਲੋ ਪਹਿਲਾਂ ਬਾਬਾ। ਜੇਲ੍ਹ ਵਿੱਚੋਂ ਆਈ ਚਿੱਠੀ ਜਥੇਦਾਰ ਦੀ, ਪੜ੍ਹ ਕੇ ਉਡੀ ਐ ਨੀਂਦ ਸਰਕਾਰ ਦੀ, ਪੜ੍ਹ ਕੇ ਉਡੀ ਐ ਨੀਂਦ
ਸਰਕਾਰ ਦੀ।
ਲਿਖਿਆ ਸੰਦੇਸ਼ਾ ਪੂਰੀ ਸਿੱਖ ਕੌਮ ਨੂੰ, ਤਕੜੇ ਰਹੋ ਜੇ ਵੈਰੀ ਚਾਲਾਂ ਚੱਲਦੇ।
ਧਾਰ ਧਾਰ ਭੇਸ ਭੇਖ ਧਾਰੀ ਸਿੱਖਾਂ ਦੇ, ਮੋਰਚੇ 'ਚ ਸਰਕਾਰੀ ਟਾਊਟ ਘੱਲ ਦੇ।
ਰਹੋ ਜੇ ਸੁਚੇਤ ਨੌਜਵਾਨ ਵੀਰ ਨੂੰ, ਸਾਜ਼ਿਸ਼ ਹੈ ਕੋਝੀ ਇਹ ਸਰਕਾਰ ਦੀ। ਜੇਲ੍ਹ ਵਿੱਚੋਂ ਆਈ
ਜੇਲ੍ਹ ਵਿੱਚੋਂ ਆਈ ਚਿੱਠੀ ਜਥੇਦਾਰ ਦੀ, ਐ ਨੀਂਦ ਸਰਕਾਰ ਦੀ,
ਹੋ ਪੜ੍ਹ ਕੇ ਉਡੀ ਐ ਨੀਂਦ, ਹੋ ਪੜ੍ਹ ਕੇ ਉਡੀ ਐ ਨੀਂਦ।
ਸਰਕਾਰ ਦੀ।
ਆਖਦਾ ਏ ਨੇਤਾ ਸਿੰਘ ਮਾਫੀ ਮੰਗ ਲੈ, ਕਰ ਦੂੰ ਰਿਹਾ ਕਹਿੰਦਾ ਬੰਦੀ ਸਿੰਘਾਂ ਨੂੰ।
ਪੜ੍ਹਿਆ ਨੀ ਸ਼ਾਇਦ ਇਤਿਹਾਸ ਨੇਤਾ ਨੇ, ਜਾਣਦਾ ਨਹੀਂ ਚੰਗੀ ਤਰ੍ਹਾਂ ਜੰਗੀ ਸਿੰਘਾਂ ਨੂੰ।
ਹੋ ਈਨ ਨਾ ਕਬੂਲੂ, ਹੋ ਈਨ ਨਾ ਕਬੂਲੀ ਨਾ ਕਬੂਲੂ ਖਾਲਸਾ, ਤਵਾਰੀਖ ਜਾਣੇ ਕਾਬਲ ਕੰਧਾਰ ਦੀ। ਉਹ ਜੇਲ੍ਹ ਵਿੱਚੋਂ ਆਈ ਚਿੱਠੀ,
ਆਈ ਚਿੱਠੀ ਜਥੇਦਾਰ ਦੀ, ਕੇ ਉੱਡੀ ਐ ਨੀਂਦ ਸਰਕਾਰ ਦੀ।
ਉਹ ਪੜ੍ਹ ਕੇ ਉੱਡੀ ਐ ਨੀਂਦ ਸਰਕਾਰ ਦੀ, ਉਹਨੂੰ ਪੜ੍ਹ ਕੇ ਉੱਡੀ ਐ ਨੀਂਦ ਸਰਕਾਰ ਦੀ।
ਤੁਸੀਂ ਇਸ ਕਵਿਤਾ ਦੇ ਵਿੱਚ ਕਿਹਾ ਵੀ ਬਹੁਤ ਸਾਰੇ ਲੋਕ ਭੇਖ ਬਣਾ ਕੇ ਆ ਜਾਂਦੇ ਆ, ਇੱਕ ਦੂਜੇ ਨੂੰ ਕਹੀ ਜਾਂਦੇ ਭੇਖ ਇਹਨੇ ਬਣਾਇਆ ਹੋਇਆ, ਕੋਈ ਕਹਿੰਦਾ ਭੇਖ ਇਹਨੇ ਧਾਰਿਆ ਹੋਇਆ, ਬਾਣਾ ਤਾਂ ਇੱਕ ਹੀ ਆ। ਹੁਣ ਨਿਹੰਗ ਸਿੰਘ ਤਾਂ ਕਹਿੰਦੇ ਵੀ ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਇੱਕ ਨਿਹੰਗ ਸਿੰਘ ਤਾਂ ਕਿਹਾ ਵੀ ਅਸੀਂ ਲੰਗਰ ਵੀ ਲਾਣਾ ਅਯੋਧਿਆ ਦੇ ਵਿੱਚ ਜਾ ਕੇ, ਅਸੀਂ ਭਾਈਚਾਰੇ 'ਚ ਰਹਿਣਾ। ਤੁਸੀਂ ਫਿਰ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ ਜਦੋਂ ਭੇਖ ਤਾਂ ਉਹ ਵੀ ਉਦਾਂ ਦਾ ਹੀ ਆ, ਭੇਖ ਤੁਹਾਡਾ ਵੀ ਉਹੀ ਆ?
ਨਹੀਂ, ਦੇਖੋ, ਜਿਹੜੇ ਭੇਖ ਧਾਰ ਕੇ ਸਿੱਖ ਪੰਥ ਦਾ ਨੁਕਸਾਨ ਕਰ ਰਹੇ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਉਦੋਂ ਵੀ ਜਦੋਂ ਚੁਰਾਸੀ ਦਾ ਵੇਲਾ ਵੀ ਸੀ ਨਾ, ਜਦੋਂ ਕਿਹਾ ਜਾਂਦਾ ਸੀ ਵੀ ਸਿੰਘਾਂ ਨੇ ਆਹ ਕਰਤਾ, ਅਸਲ 'ਚ ਉਹ ਸਰਕਾਰੀ ਟੌਰ ਸੀਗੇ ਜਿਹੜੇ ਸਿੱਖ ਕੌਮ ਦੇ ਸਿੱਖ ਪੰਥ ਦੇ ਵਿੱਚ ਵੜੇ ਹੋਏ ਸੀਗੇ, ਤੇ ਅੱਜ ਵੀ ਉਹ ਸੂਹਾ ਲੈਣ ਵਾਸਤੇ ਸਾਡੇ ਮੋਰਚੇ 'ਚ ਪਹੁੰਚਦੇ ਆ, ਸਾਡੇ ਮੋਰਚੇ ਦਾ ਨੁਕਸਾਨ ਕਰਨ ਵਾਸਤੇ। ਉਹਦੇ ਲਈ ਅਸੀਂ ਇਹ ਬੇਨਤੀ ਕਰ ਰਹੇ ਹਾਂ ਵੀ ਆਪਾਂ ਨੂੰ ਸੁਚੇਤ ਹੋਣਾ ਪੈਣਾ ਤੇ ਸਭ ਕੁਝ ਆਲਾ ਦੁਆਲਾ ਦੇਖ ਕੇ ਇਹ ਕਾਰਜ ਚੜ੍ਹਦੀ ਕਲਾ 'ਚ ਕਰਨੇ ਪੈਣੇ ਆ ਜੀ।
ਜੇ ਪਹਿਲਾਂ ਮੋਰਚੇ ਨੂੰ ਬੜਾ ਸਮਰਥਨ ਸੰਗਤ ਦਾ ਮਿਲਿਆ ਸੀ ਤਾਂ ਘਟਦਾ ਕਿਉਂ ਆ? ਲੋਕ ਇੱਕ ਵਾਰੀ ਜੁੜ ਜਾਂਦੇ ਆ, ਫਿਰ ਪਿੱਛੇ ਹਟ ਜਾਂਦੇ ਆ, ਇਹ ਇਹ ਵਰਤਾਰੇ ਕਿਉਂ ਵਰਤਦੇ ਇਸ ਤਰ੍ਹਾਂ?
ਅਸਲ 'ਚ ਨਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨਾ, ਉਦੋਂ ਬਾਅਦ ਨੌਜਵਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਵੱਲੋਂ ਡੱਕਿਆ ਗਿਆ, ਤੇ ਉੱਥੋਂ ਨੌਜਵਾਨਾਂ 'ਚ ਥੋੜ੍ਹਾ ਜਿਹਾ ਜਿੱਦਾਂ ਉਹਨਾਂ ਨੂੰ ਫੀਲ ਹੋਣ ਲੱਗ ਗਿਆ, ਮਹਿਸੂਸ ਹੋਣ ਲੱਗ ਗਿਆ ਵੀ ਸਾਡੇ ਨਾਲ ਕੋਈ ਸਾਥ ਨਹੀਂ ਦੇ ਰਿਹਾ ਤੇ ਸਾਡੀ ਜਿਹੜੀ ਜ਼ਿੰਦਗੀ ਆ, ਸਾਡਾ ਜਿਹੜਾ ਕੈਰੀਅਰ ਆ, ਉਹ ਖਤਮ ਹੋਣ ਵਾਲਾ। ਇਸ ਕਰਕੇ ਉਦੋਂ ਇਦਾਂ ਦਾ ਇੱਕ ਵਾਰੀ ਮਾਹੌਲ ਬਣਾ ਦਿੱਤਾ ਗਿਆ, ਨੌਜਵਾਨਾਂ 'ਚ ਡਰ ਪੈਦਾ ਹੋ ਗਿਆ, ਤਾਂ ਕਰਕੇ ਪਿੱਛੇ ਹੋ ਗਏ। ਤੇ ਇਸ ਕਰਕੇ ਜਦੋਂ ਕੋਈ ਚੜ੍ਹਦੀ ਕਲਾ 'ਚ ਤਕਰੀਰਾਂ ਹੁੰਦੀਆਂ, ਕੋਈ ਸਾਡੇ ਚੰਗੇ ਜਿਹੜੇ ਬੁਲਾਰੇ ਨੇ, ਜਿਹੜੇ ਪੰਥ ਨੂੰ ਸੇਧ ਦੇਣ ਵਾਲੇ ਆ, ਉਹ ਕੌਮ ਨੂੰ ਨਾਲ ਲੈ ਕੇ ਤੁਰਦੇ ਆ ਤੇ ਪੰਥ ਇਕਜੁੱਟ ਹੁੰਦਾ ਹੈ ਜੀ।
ਸਰਕਾਰਾਂ ਕਹਿੰਦੀਆਂ ਸਮੇਂ-ਸਮੇਂ ਤੇ ਅਸੀਂ ਆਪਣਾ ਰੋਲ ਨਿਭਾਇਆ ਸੀ, ਪੰਜਾਬ ਦੇ ਹੱਕ 'ਚ ਖੜੇ ਆ, ਤੇ ਹੁਣ ਸਰਕਾਰਾਂ ਵੱਲੋਂ ਵੀ ਜਿਹੜੇ ਮਾਰਚ ਕੱਢੇ ਜਾ ਰਹੇ ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਜਿਹੜੇ ਬੀਤੇ ਸਮੇਂ ਦੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਿੰਨੇ ਸੁਚੇਤ ਆ?
ਦੇਖੋ, ਸਰਕਾਰਾਂ ਸਾਰੀਆਂ ਹੀ ਝੂਠੇ ਲੋਕਾਂ ਨੂੰ ਲਾਰੇ ਲਾ ਕੇ ਆਪਣਾ ਮਤਲਬ ਕੱਢਦੇ ਆ। ਹੁਣ ਤੱਕ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਹੁਣ ਤੱਕ ਸਾਡੇ bandi singh ਰਿਹਾ ਨਹੀਂ ਹੋਏ, ਹੁਣ ਤੱਕ ਸਾਨੂੰ ਚੁਰਾਸੀ ਦਾ ਜੋ ਘੱਲੂਘਾਰਾ ਹੋਇਆ, ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਿਆ।
ਬਹੁਤ ਸਾਰੇ ਲੋਕ ਕਹਿਣਗੇ ਵੀ ਤੁਸੀਂ ਹਮੇਸ਼ਾ ਕਹਿ ਦਿੰਦੇ ਹੋ ਵੀ ਅਸੀਂ ਗੁਲਾਮ ਆ, ਅਸੀਂ ਗੁਲਾਮ ਆ, ਕਿੱਥੇ ਤੁਹਾਨੂੰ ਗੁਲਾਮੀ ਆ? ਤੁਸੀਂ ਘੁੰਮ ਫਿਰ ਰਹੇ ਹੋ, ਆਜ਼ਾਦੀ ਨਾਲ ਤੁਹਾਨੂੰ ਇਹ ਮਾਰਚ ਵੀ ਕੱਢਣ ਦਿੱਤੇ ਜਾ ਰਹੇ ਆ।
ਦੇਖੋ ਦੇਖੋ ਇਹ ਗੁਲਾਮੀ ਉਹ ਆ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ। ਇਹ ਤੋਂ ਵੱਧ ਕੇ ਗੁਲਾਮੀ ਕੀ ਹੋ ਸਕਦੀ ਆ?
ਸੋ ਬਿਲਕੁਲ, ਤੇ ਇਹ ਮਾਰਚ ਜਿਹੜਾ ਹੁਣ ਕੱਢਿਆ ਜਾਊ, ਤੁਹਾਨੂੰ ਲੱਗਦਾ ਅਸਰ ਪਊਗਾ?
ਹਾਂਜੀ ਹਾਂਜੀ, ਬਿਲਕੁਲ ਪਊਗਾ ਜੀ। ਜਿੱਦਾਂ ਅੱਜ ਪੂਰਾ ਮਾਰਚ ਚੜ੍ਹਦੀ ਕਲਾ 'ਚ ਨੌਜਵਾਨੀ ਵੀ ਪਹੁੰਚੀ ਆ, ਦੂਰ ਦਰੇਡਿਓਂ ਸੰਗਤਾਂ ਆ ਰਹੀਆਂ ਤੇ ਬਹੁਤ ਚੜ੍ਹਦੀ ਕਲਾ 'ਚ ਮਾਰਚ ਪਹੁੰਚੂਗਾ। ਗੁਰੂ ਸਾਹਿਬ ਮਿਹਰਾਂ ਕਰੇ ਵੀ ਇਕਜੁੱਟ ਹੋ ਕੇ ਤੁਰੀਏ। ਤਾਂ ਜਦ ਦੇਖੋ ਆਪਾਂ ਜਦੋਂ ਕਿਸਾਨੀ ਮੋਰਚਾ ਸਾਡਾ ਲੱਗਿਆ, ਉਦੋਂ ਸਾਰੇ ਭਰ ਭਰ ਕੇ ਟਰਾਲੀਆਂ ਦਿੱਲੀ ਦੀਆਂ ਬਰੂਹਾਂ ਤੇ ਪਹੁੰਚੇ ਤੇ ਉਹ ਸਾਡਾ ਮਸਲਾ ਹੱਲ ਹੋਇਆ ਕਿ ਨਹੀਂ? ਤੇ ਉਦੋਂ ਜਿੱਤ ਕੇ ਹੀ ਵਾਪਸ ਮੁੜੇ ਆ। ਤੇ ਇਸੇ ਤਰ੍ਹਾਂ ਜੇ ਅੱਜ ਵੀ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ ਸੰਸਥਾਵਾਂ ਇਕਜੁੱਟ ਹੋ ਕੇ ਉੱਥੇ ਮੋਰਚੇ 'ਚ ਬੈਠਣਗੀਆਂ, ਤੁਰਨਗੀਆਂ ਤੇ ਸਾਡਾ ਮੋਰਚਾ ਫਤਿਹ ਹੋਊਗਾ।
ਜਦੋਂ ਰੋਟੀ ਦੀ ਲੜਾਈ ਸੀ ਤਾਂ ਸਾਰਾ ਪੰਜਾਬ ਪਹੁੰਚ ਗਿਆ।
ਬਿਲਕੁਲ ਜੀ, ਉਦੋਂ ਲੜਾਈ ਫਸਲਾਂ ਦੀ ਸੀ, ਪਰ ਹੁਣ ਲੜਾਈ ਨਸਲਾਂ ਦੀ ਆ। ਜਿਨ੍ਹਾਂ ਨੇ ਦੇਖੋ ਉਹਨਾਂ ਦੀਆਂ ਲੜਾਈਆਂ ਆਪਣੇ ਪਰਿਵਾਰਕ, ਨਿੱਜੀ ਪਰਿਵਾਰਕ ਲੜਾਈਆਂ ਨਹੀਂ ਸੀਗੀਆਂ, ਉਹ ਪੰਥ ਵਾਸਤੇ ਲੜੇ ਆ, ਪੰਥ ਵਾਸਤੇ ਜੂਝੇ ਆ ਤੇ ਅੱਜ ਸਾਡਾ ਫਰਜ਼ ਬਣਦਾ ਕਿ ਉਹਨਾਂ ਨਾਲ ਅਸੀਂ ਹਿੱਕਾਂ ਡਾਹ ਕੇ ਖੜੀਏ ਉਹਨਾਂ ਵਾਸਤੇ।
ਸੋ ਬਿਲਕੁਲ ਪੰਥ ਦੇ ਲਈ ਖੜੇ ਹੈ ਤੇ ਪੰਥ ਦੇ ਲਈ ਇਹ ਜਥਾ ਵੀ ਇੱਥੇ ਹਾਜ਼ਰੀ ਭਰ ਰਿਹਾ। ਹਾਂਜੀ ਬਾਪੂ ਜੀ,
ਮੈਂ ਉਸ ਨੂੰ ਕਹਿਣਾ ਸਰਕਾਰਾਂ ਨੂੰ ਇਹ ਗੱਲ ਵੀ ਗਲਤੀ ਤਾਂ ਉਹ ਮੰਨਣ, ਕਹਿੰਦੇ ਹਵਾਰਾ ਮੰਨੇ, ਹਵਾਰਾ ਕਿਉਂ ਮੰਨੇ? ਹਵਾਰਾ ਕਿਉਂ ਗਲਤੀ ਮੰਨੇ? ਸਰਕਾਰਾਂ ਮੰਨਣ ਇੰਨੇ ਇੰਨੇ ਸਾਲ ਐਡਵਾਂਸ, ਮੈਂ ਵੀ ਜੇਲ੍ਹਾਂ ਕੱਟੀਆਂ, ਇੱਕ ਦੋ ਮਿੰਟ ਨਹੀਂ ਰੱਖਣ ਦਾ ਕਾਨੂੰਨ। ਇਹਨਾਂ ਨੇ ਤਾਂ ਕਾਨੂੰਨਾਂ ਦੇ ਰੱਸੇ ਵੀ ਤੋੜਤੇ। ਬੰਦੇ ਨੂੰ ਜੇਲ੍ਹ ਦਾ ਰੱਸਾ ਟੁੱਟ ਜੇ ਕਾਨੂੰਨ ਦਾ, ਤੁਰਤ ਅੰਗਰੇਜ਼ ਵੀ ਛੱਡਦੇ ਸੀ। ਇਹ ਅੰਗਰੇਜ਼ਾਂ ਨੂੰ ਟੱਪ ਗਏ ਕਿਤੇ। ਹਜੇ ਗਲਤੀ ਸਾਡੀ, ਗਲਤੀ ਇਹਨਾਂ ਦੀ ਹੈ, ਆ amit shah ਦੀ। ਉਹ ਕੈਨੀਆਂ, ਮੈਂ ਇੱਕ ਗੱਲ ਦੱਸਦਾ, amit shah ਨੂੰ ਜੰਗ ਜਿੱਤ ਕੇ ਕੈਦੀਆਂ ਨੇ ਦਿੱਤੀ ਸੀ। ਮੈਂ ਦੱਸਾਂ, ਝਾਂਸੀ ਦੀ ਰਾਣੀ ਵੇਲੇ ਫੌਜਾਂ ਵੀ ਖਤਮ ਤੇ ਪੁਲਸਾਂ ਵੀ ਖਤਮ, ਫਿਰ ਅੰਦਰੋਂ ਬੱਬਰ ਕੱਢੇ ਸੀ ਜਿਵੇਂ ਹਵਾਰੇ ਹੋਣੀ ਹੈ। ਇਹ ਜੰਗ ਜਿੱਤੀ ਸੀ ਉਦੋਂ, ਤੇ ਉਹ ਸੱਤ ਸੱਤ ਸਾਲ ਜੇਲ੍ਹ ਵੀ ਮਾਫ ਹੁੰਦੀ ਆ, ਕੋਈ ਕੈਦੀ ਚੜੇ ਕਤਲੀ, ਸੱਤ ਸਾਲ ਦੀ ਸਜ਼ਾ ਕੱਟੀ ਜਾਂਦੀ ਆ ਝਾਂਸੀ ਵੇਲੇ।
ਪਰ ਲੋਕਾਂ ਨੂੰ ਜਿਹੜੇ ਜਿਹੜੇ ਲੋਕ ਹੁਣ ਬਾਹਰ ਰਹਿੰਦੇ ਆ, ਸੁੱਖ ਦੇ ਵਿੱਚ ਰਹਿੰਦੇ ਆ, ਆਪਣੇ ਘਰਾਂ 'ਚ ਬੈਠੇ, ਤੁਹਾਨੂੰ ਲੱਗਦਾ ਉਹਨਾਂ ਨੂੰ ਫਰਕ ਹੈਗਾ ਇਸ ਚੀਜ਼ ਦਾ ਵੀ ਸਾਡੇ ਸਾਡੇ bandi singh ਜੇਲ੍ਹਾਂ ਦੇ ਵਿੱਚ ਆ? ਤੁਹਾਨੂੰ ਲੱਗਦਾ ਕਿਸੇ ਨੂੰ ਫਰਕ ਪੈ ਰਿਹਾ ਇਸ ਚੀਜ਼ ਦਾ?
ਇਹ ਮੈਂ amit shah ਨੂੰ ਇੱਕ ਗੱਲ ਕਹਿਣਾ ਵੀ ਦੂਜਾ ਇਤਿਹਾਸ ਆ ਜਾਊਗਾ ਦੀਵਾਲੀ ਦਾ, ਉਹ ਕਿਵੇਂ ਆਊਗਾ? ਜੇ amit shah ਮੰਨ ਲੇ ਗੱਲ, ਮੰਨਣੀ ਪੈਣੀ ਹੈ, ਤੇਰਾ ਮੰਨਣੀ ਪੈਣੀ ਹੈ। ਭੁੱਲ ਜੇ ਵਰਕਾ ਪਾੜਦੇ ਆਪਦੇ ਸੁਭਾਅ ਦਾ, ਤਾਂ ਹੁਣ ਵਰਕਾ ਦਾ ਸਿੰਘਾਂ ਦਾ ਹੀ ਚੱਲੂ। ਇਹ ਕਹਿੰਦੀ ਆ ਕੋਈ ਗੱਲ ਨਹੀਂ, ਹਵਾਰੇ ਇੱਥੇ ਹੋਰ ਬੜੇ ਆ, ਕੋਈ ਗੱਲ ਨਹੀਂ, ਜੇ ਰੱਖਣਾ ਰੱਖ ਲੈ ਜੇਲ੍ਹਾਂ 'ਚ, ਕੋਈ ਉਹ ਨਹੀਂ। ਉਹ ਈਦ ਨਹੀਂ ਮੰਨਦਾ, ਈਦ ਤਾਂ ਸਾਹਿਬਜ਼ਾਦਿਆਂ ਨੇ ਨਹੀਂ ਮੰਨੀ। ਵਿਆਹ ਵੀ ਕਰਦੀਆਂ ਸੀ ਸਰਕਾਰਾਂ ਮੌਕੇ ਦੀਆਂ, ਉਹ ਸਾਰਾ ਕੁਝ ਕਰਦੀਆਂ ਸੀ, ਉਹ ਕਿਵੇਂ ਮੰਨ ਜੇ? ਮੰਨੇ amit shah ਗਲਤੀ ਵੀ ਮੈਥੋਂ ਗਲਤੀ ਹੋ ਗਈ, ਮੈਂ ਸਜ਼ਾ ਵੱਧ ਕਟਾ ਰਿਹਾ, ਤੇ ਆਪਦਾ ਰਾਜ ਕਰੇ, ਸਾਡਾ ਬੰਦਾ ਛੱਡੇ, ਉਹ ਆਪਦੇ ਰਾਜ ਤੇ ਆਵੇ, ਅਸੀਂ ਆਪਦੇ ਘਰੇ ਆਈਏ। ਲੈ ਦੋਨੇ ਧਿਰਾਂ ਅੱਜ ਕਾਮਯਾਬ ਹੋ ਸਕਦੀਆਂ। ਬਾਹਰਲੇ ਵੀਜ਼ੇ ਇੱਥੇ ਲੱਗਿਆ ਕਰਨਗੇ ਜੇ ਮੰਨ ਲਏ ਸਰਕਾਰ, ਇੱਥੇ ਲੋਕ ਆਇਆ ਕਰਨਗੇ। ਲੈ ਸਰਕਾਰਾਂ ਕਾਮਯਾਬ, ਲੈ ਪੰਥ ਕਾਮਯਾਬ। ਉਹ ਕਿਉਂ ਉਜਾੜਦੇ ਆ ਉਹ ਪੰਜਾਬ ਨੂੰ? ਥੋੜਾ ਜਿਹਾ ਰਹਿ ਗਿਆ ਇੰਨਾ ਕੁ, ਇਹਨਾਂ ਨੇ ਜ਼ਿਲ੍ਹਿਆਂ 'ਚ ਵੰਡ ਵੰਡ ਕੇ ਇਹਨਾਂ ਨੇ ਇੰਨਾ ਕੁ ਕਰਤਾ। ਇਹ ਐਂ ਕਹਿੰਦੇ ਆ, ਇੱਥੇ ਤੈਨੂੰ ਮੈਂ ਦੱਸਦਾ ਕੀ ਸੋਚ ਕਰ ਰਹੇ ਆ। ਬੰਦੇ ਤਾਂ ਸਾਡੇ ਬਾਹਰ ਜਾਂਦੇ ਆ, ਉਹ ਬੁੱਢੇ ਠੇਰੇ ਰਹਿ ਗਏ ਇੱਥੇ। ਗੱਭਰੂ ਜਵਾਨ ਮੁੰਡੇ ਡਰਦੇ ਨਸ਼ਿਆਂ ਤੋਂ, ਤੇ ਬੀਬੀ ਨੂੰ ਬਾਹਰ ਭੇਜ ਦਿਓ, ਕੱਲਾ ਮੁੰਡਾ ਉਹ ਬਾਹਰ ਵਗ ਜਾਂਦਾ। ਬੁੱਢੇ ਘਰਾਂ 'ਚ ਉਹ ਭਈਏ ਕੋਠੀਆਂ 'ਚ ਰਹਿਣ ਲੱਗ ਗਏ। ਜੇ ਇਹਨਾਂ ਨੂੰ ਮਾੜੀ ਜੀ ਸ਼ਹਿ ਮਿਲ ਗਈ ਸਰਕਾਰ ਨੂੰ, ਨਾਲੇ ਤਾਂ ਇਹ ਰਾਜ ਦੱਬਣਗੇ।
ਉਹ ਕਹਿੰਦੇ ਬਈ ਜੇ ਤੁਸੀਂ ਆਪਣਾ ਕੰਮ ਕਰਕੇ ਰਾਜੀ ਨਹੀਂ ਪੰਜਾਬ 'ਚ, ਜਾਂ ਮੁੰਡੇ ਕੰਮ ਹੀ ਨਹੀਂ ਕਰਦੇ, ਮੁੰਡੇ ਕੰਮ ਤੋਂ ਡਰਦੇ ਭੱਜਦੇ ਬਈ ਉੱਥੇ ਬਾਹਰ ਜਾਈਏ ਅਸੀਂ ਇੱਥੇ ਕੰਮ,
ਕੌਣ ਕਹਿੰਦਾ ਕਰਦੇ? ਕੋਈ ਸਾਡੀ ਸਾਡੀ ਖੇਤੀ ਬੰਜਰ ਦਿਖਾਉਣ ਪੰਜਾਬੀ, ਫੇਰ ਮੰਨਾਂਗੇ ਅਸੀਂ ਵੀ ਕੰਮ ਨਹੀਂ ਕਰਦੇ। ਸਾਡੀ ਖੇਤੀ ਬੰਜਰ ਦਿਖਾਉਣ, ਅਸੀਂ ਕੰਮ ਹਾਂ, ਸਾਨੂੰ ਮੁੱਲ ਫਸਲਾਂ ਦਾ ਨਹੀਂ ਮਿਲਦਾ, ਅਸੀਂ ਬਾਹਰ ਕਿਉਂ ਜਾਈਏ? ਸਾਨੂੰ ਮੁੱਲ ਨਹੀਂ ਮਿਲਦਾ।
ਮਜਬੂਰੀ ਨੂੰ ਜਾ ਰਹੇ ਆ ਬਾਹਰ।
ਹਾਂ ਹਾਂ, ਮਜਬੂਰੀ ਨੂੰ ਪਿਓ ਦਾਦੇ ਦੀ ਜਾਇਦਾਦ ਵੇਚਣ ਨੂੰ। ਇਹ ਪਿਓ ਦਾਦੇ ਦੀ ਮੋਹਰ ਹੁੰਦੀ ਹੈ, ਜਾਂ ਦਾੜੀ ਮੋਹਰ ਹੁੰਦੀ ਹੈ, ਜਾਂ ਜ਼ਮੀਨ ਮੋਹਰ ਹੁੰਦੀ ਹੈ। ਧਰਤੀ ਮਾਂ ਨੂੰ ਸਲਾਮ ਕਰਾਈ ਹੈ, ਗੁਰੂ ਦਸਵੇਂ ਪਾਤਸ਼ਾਹ ਨੇ ਜੈਕਾਰਾ ਛੱਡਿਆ ਧਰਤੀ ਨੂੰ। ਉਹ ਜੋ ਅਖੰਡ ਪਾਠ ਦਾ ਭੋਗ ਪੈਂਦਾ, ਆਪਾਂ ਜੈਕਾਰਾ ਛੱਡਦੇ ਹਾਂ। ਇਹ ਤਾਂ ਸਾਡੀ ਧਰਤੀ ਮਾਂ ਵੇਚਣ ਨੂੰ ਜੀ ਨਹੀਂ ਕਰਦਾ ਸਾਡਾ, ਵੇਚ ਵੇਚ ਬਾਹਰ ਜਾਈ ਜਾਂਦੇ ਹਾਂ। ਇਹ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਤਾਂ ਜਾ ਰਹੇ ਹਾਂ, ਨਹੀਂ ਅਸੀਂ ਇੱਥੇ ਹੀ ਰਹੀਏ। ਸਾਡਾ ਸਿਉਣ ਚਿੜੀ ਆ ਪੰਜਾਬ, ਜਿਹੜਾ ਅੱਜ ਇਹਨਾਂ ਨੇ ਰਾਵਣ ਦੀ ਦੀ ਤਰ੍ਹਾਂ ਇਹਨਾਂ ਨੇ ਕਰਤਾ। ਅਸੀਂ ਰਹਾਂਗੇ ਇੱਥੇ, ਪੁਰਜਾ ਪੁਰਜਾ ਕੱਟ ਮਰਾਂਗੇ, ਕਬੂ ਨਾ ਛੱਡਾਂਗੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਸੋ ਬਿਲਕੁਲ ਜਿੱਥੇ ਢਾਡੀ ਜਥੇ ਨੇ ਆਪਣੀਆਂ ਜੋ ਜਜ਼ਬਾਤ ਆ ਉਹ ਰੱਖੇ ਸਾਹਮਣੇ, ਤਾਂ ਉੱਥੇ ਇੱਕ ਬਜ਼ੁਰਗ ਜਿਨ੍ਹਾਂ ਨੇ ਆਪਣੇ ਜਜ਼ਬਾਤ, ਆਪਣੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਵਿਅਕਤ ਕੀਤੀਆਂ। ਸੋ ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਦੀ ਲੱਗਣੀਆਂ ਲੱਗੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.